ਅਗੀ ਤਾਂ ਮੈਂ ਸ੍ਰੀ ਦੇਵੀ ਵਰਗੀ ਹਈ ਆ ਪਰ ਘਰ ਦੀ ਕਬੀਲਦਾਰ ਨੇ ਰੋਲ ਕੇ ਰੱਖਤੀ ਨਹੀਂ ਆਪਦੀ ਤੇਨੂ ਨਾਲ ਤੇਰੀ ਬਣਦੀ ਨੀਗੀ ਉਹ ਤਾਂ ਸਾਰਾ ਦਿਨ ਚਾਮੜਾ ਪੱਟੀ ਜੰਨੀ ਆ ਬੋਲ ਭਗਤਾ ਚੀਂਟਪਾਕ डम डम ਚੀਂਟਪਾਕ डम डम ਚੀਂਟਪਾਕ डम डम ਹਾਈ ਮਾਤਾ ਮਰ ਗਿਵੇ ਜਮੀ ਪੁੱਤ ਮੇਰਾ ਤਾਂ ਗਿੱਟੇ ਗੋਡੇ ਬਾੜੀ ਦੁਖੀ ਜਾਂਦੇ ਆ ਬਾੜੀ ਦਰਦ ਹੁੰਦਾ ਮੈਂ ਤਾਂ ਤੈਨੂੰ ਕਿੰਨੇ ਵਾਰੀ ਤਾਂ ਕਿਹਾ ਵੀ ਕੰਮ ਘੱਟ ਕਰ ਲਿਆ ਕਰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ ਖਿਆਲ ਕਿਸ ਵਾਰ ਰੱਖਾਂ ਕੰਮ ਤਾਂ ਫੇਰ ਮੈਨੂੰ ਸਾਰਾ ਕਰਨਾ ਪੈਂਦਾਗਾ ਹੋਰ ਕਿਹੜਾ ਕੋਈ ਕੰਮ ਆਈ ਬੈਠੀ ਹੈਗੀ ਤੇ ਤੇਰਾ ਵਿਆਹ ਹੋ ਜੇ ਪੁੱਤ ਮੈਂ ਤਾਂ ਮੰਜੇ ਤੋਂ ਪੈਰ ਜਮੀਨਾ ਲੱਖ ਮੈਂ ਫਿਰ ਕੀ ਕਰੀਏ ਹੁਣ ਜੋ ਤਾਂ ਮੇਰਾ ਵਿਆਹ ਹੁੰਦਾ ਨਹੀਂ ਇਹ ਚ ਮੇਰੀ ਕੀ ਗਲਤੀ ਹੈ ਆਪਣਾ ਪੁੱਤ ਤੇਰੀ ਤਾਂ ਕੀ ਗਲਤੀ ਹੈਗੀ ਕੀ ਵੀ ਤਾਨੂੰ ਪੁੱਤਾਂ ਕਿਹੜਾ ਪਾਣੀ ਮਾਰਦਾਗਾ ਲੋਕਾਂ ਨੂੰ ਪਤਾ ਨਹੀਂ ਕੀ ਮਿਲਦਾ ਪਾਣੀ ਮਾਰ ਕੇ ਉਹ ਮਾਤਾ ਪਾਂਣੀ ਕਿਨੇ ਮਾਰਨੀ ਹੈ ਅੱਜ ਕੱਲ ਕੁੜੀਆਂ ਵੀ ਨੌਕਰੀ ਵਾਲੇ ਮੁੰਡੇ ਪਾੜ ਲਦੀਆਂ ਨੇ ਆਪ ਕਿਹੜਾ ਉਹ ਜੱਜ ਲੱਗੀਆਂ ਨੇ ਕਿਹੜੀ ਤਾਂ ਆਪਾਂ ਨੂੰ ਪਿਛਲੀ ਵਾਰ ਰਿਸ਼ਤਾ ਆਇਆ ਸੀ ਉਹ ਵੀ ਘਰ ਦੀ ਕੰਮ ਕਰਦੀ ਸੀ ਪਤਾ ਨਹੀਂ ਕੀ ਚੱਕਰ ਪੈ ਗਿਆ ਮਾਤਾ ਚੱਕਰ ਵਾਲੀ ਕੀ ਗੱਲ ਹੈ ਇਹਦੇ ਚ ਤੂੰ ਮੈਨੂੰ ਐ ਦੱਸ ਉਹ ਕੁੜੀ ਸੀ ਸ਼ਹਿਰ ਦੀ ਆਪਣੇ ਉਹ ਕਿੱਥੋਂ ਕੰਮ ਕਰ ਲਾਂਦੀ ਆ ਕੇ ਕਰੇ ਮੈਨੂੰ ਐ ਦੱਸ ਤੂੰ ਤੇਰੇ ਨਾਲ ਉਹ ਗੋਹ ਵਸਟਿਆ ਦੰਦੀ ਪੁੱਤੋ ਗੋਹਾਂ ਨਿਸ਼ਤੇ ਹੁੰਦੀ ਮਾੜਾ ਮੋਟਾ ਤੇ ਮੇਰੇ ਨਾਲ ਕਰਾਉਂਦੀ ਚੁੱਲ੍ਹੇ ਚੌਂਤਰੇ ਕਰਦੀ ਹੌਲੀ ਹੌਲੀ ਮੈਨੂੰ ਆਪੀ ਲੱਗ ਜੰਦੀ ਆਪਰੇ ਕੰਮ ਉਤੇ ਮੈਨੂੰ ਤਾਂ ਐ ਲੱਗਦਾ ਤੇਰੇ ਨਾਲ ਉਹਨੇ ਚੁੱਲ੍ਹੇ ਦਾ ਵੀ ਨਹੀਂ ਕਰਾਉਣਾ ਸੀ ਚੱਲ ਦੇਖ ਲੈ ਪੁੱਤ ਤੇਰੀ ਮਰਜ਼ੀ ਆ ਕਿੱਥੋਂ ਰਿਸ਼ਤਾ ਹੋਊਗਾ ਮੇਰੇ ਤਾਂ ਬਾੜੇ ਕਿਤੇ ਗੋਡੇ ਰੁਗ ਰਿੰਕ ਪਤਾ ਨਹੀਂ ਕਿੱਦੇ ਹੋਊਗਾ ਹੋਊਗਾ ਆਪੀ ਹੋਊ ਤੂੰ ਚਿੰਤਾ ਨਾ ਕਰਿਆ ਕਰੀ ਸੀ ਚੱਲ ਤੂੰ ਬੈਠ ਮੈਂ ਚਾਰੀ ਕੁੱਟ ਬਣਾ ਕੇ ਲਿਆਉਣੀ ਆ ਚੱਲ ਲੈ ਆ ਫਿਰ ਹਾਈਵੇ ਬਾਹਰੀ ਦੂਹਦਿਨੇ ਹੋ ਮਾਂ ਨੀ ਬੇਪਾਲਾ ਕੀ ਐ ਮਮੀ ਉਰੀਆ ਇਧਰ ਬੈ ਜਾ ਕੇ ਕੀ ਐ ਦੱਸੋ ਕੀ ਕਹਿੰਦੀ ਮੈਂ ਤੈਨੂੰ ਐ ਕਹਿਣੀ ਆ ਉਹੀ ਸਾਰ ਦਿਨ ਸਿੰਪਲ ਜੀ ਬਣੀ ਰਹਿਣੀ ਹੈਗੀ ਤੂੰ ਮੜਾ ਮੋਟਾ ਮੇਕਅਪ ਕਰ ਲਿਆ ਕਰ ਆ ਮੇਰੇ ਕਹਿੰਦੀ ਦੇਖ ਲਿਆ ਕਰ ਮੈਂ ਵੀ ਤਾਂ ਲਾਉਣੀ ਉਹੀ ਸਾਰ ਦਿਨ ਸੁਰਖੀ ਬਿੰਦੀ ਲਾਈ ਰੱਖਦੀ ਆ ਮੈਂ ਕੀ ਦੇਖਾਂ ਮਮੀ ਤੇਰੇ ਵੱਲ ਜਦੋਂ ਆਪਾਂ ਪਰਸੋਂ ਨੰਬਰਦਾਰਾਂ ਦੇ ਖੰਡ ਪਾੜ ਤੇ ਗਈਆਂ ਸੀ ਲੋਕ ਉੱਥੇ ਪਤਾ ਕੀ ਕਹਿੰਦੇ ਸੀ ਕੀ ਕਹਿੰਦੇ ਸੀ ਮਮੀ ਲੋਕ ਉਹ ਤੇ ਕਹਿੰਦੇ ਆ ਕਿ ਨਾ ਅਵਤਾਰ ਦੀ ਕਹਿੰਦੇ ਬਹੂ ਨਾਲੋਂ ਤਾਂ ਕਹਿੰਦੇ ਉਹਦੀ ਮਾਂ ਵਧੀਆ ਜੱਜਦੀ ਆ ਕਹਿੰਦੇ ਸੁਰਖੀ ਬਿੰਦੀ ਲਾਉਂਦੀ ਆ ਕਹਿੰਦੇ ਤਾਂ ਕਹੀ ਜਾਂਦੇ ਮੰਮੀ ਜੀ ਮੈਂ ਜਦੋਂ ਪਹਿਲੇ ਦਿਨ ਹੀ ਨਹੀਂ ਮੇਕਅਪ ਜਿਆ ਕੀਤਾ ਤੇ ਨਾ ਹੀ ਮੇਕਅਪ ਮੈਨੂੰ ਚੰਗਾ ਲੱਗਦਾ ਮੈਨੂੰ ਤਾਂ ਸਾਦਗੀ ਚੰਗੀ ਲੱਗਦੀ ਮੈਂ ਤਾਂ ਸਾਦੇ ਪੰਚ ਹੀ ਰਹਾ ਕਰੂੰਗੀ ਨਿਉ ਜਿਹੜੀ ਕਿਟ ਜੀ ਲੈ ਆ ਰਖੇ ਮੇਕਅਪ ਦੀ ਇੰਨੀ ਸੁਰਖੀ ਐ ਬਿੰਦੀ ਐ ਉਹਦੇ ਵਿੱਚ ਐਨਾ ਕੁਛ ਆ ਅੱਖਾਂ ਤੇ ਲਾਉਣ ਵਾਲਾ ਮਸਕਰਾ ਆ ਜਾਗਾ ਉਹ ਕਾਦੇ ਵਾਸਤੇ ਲੇਂਗੀ ਫਿਰ ਤੂੰ ਮੰਮੀ ਉਹ ਐ ਲਾਉਣ ਖਾਤਰ ਨਹੀਂ ਹੈਗਾ ਕਿਸੇ ਵਿਆਹ ਸ਼ਾਦੀ ਪ੍ਰੋਗਰਾਮ ਤੇ ਤਾਂ ਲਾਇਆ ਜਾਂਦਾਗਾ ਪਿੰਡ ਚ ਲਾ ਕੇ ਤਾਂ ਕਰੇ ਵੀ ਨਹੀਂ ਕੋਈ ਲੱਗਦਾ ਹੁੰਦਾਗਾ ਵੀ ਰੋਜ਼ ਹੀ ਲਿਪਸਟਿਕ ਲਾ ਲੋ ਬਿੰਦੀ ਲਾ ਲੋ ਸਾਦਗੀ ਪਨਚ ਹੀ ਰਹਿਣਾ ਪੈਂਦਾ ਹੈਗਾ ਆ ਲੋਕਾਂ ਦੀਆਂ ਬਹੂਆਂ ਇੰਨੇ ਨੇ ਵਧੀਆ ਸੋਹਣੀਆਂ ਬਣ ਕੇ ਰਹਿੰਦੀਆਂ ਨੇਗੀਆਂ ਤੇ ਰੰਗੋਣੀਆਂ ਰਹਿੰਦੀਆਂ ਹੋਣੀਆਂ ਪਰ ਮੈਂ ਲੋਕਾਂ ਦੀ ਰੀਸ ਨਹੀਂ ਕਰਦੀ ਮੈਂ ਤਾਂ ਆਪਦੇ ਮਨ ਦੀ ਕਰਨੀ ਨੀ ਜੀ ਤਾਂ ਆਪਦੀ ਮਨ ਦੀ ਕਰਨੀ ਹੈ ਨਹੀਂ ਸੁਰਖੀ ਬਿੰਦੀ ਲਾਉਣੀ ਉਹ ਬਕਸਾ じゃ ਮੈਨੂੰ ਫੜਾ ਦੇ ਮੈਂ ਲਾ ਲਿਆ ਕਰੂੰਗੀ ਮੰਮੀ ਤੁਸੀਂ ਲਾਇਆ ਕਰੋਗੇ ਮੇਕਅਪ ਦਾ ਸਮਾਨ ਕਿਉਂ ਮੈਂ ਲਾ ਨਹੀਂ ਸਕਦੀ ਹੈਗੀ ਇੰਨੇ ਪੈਸੇ ਲਾ ਕੇ ਇੰਨਾ ਮਹਿੰਗਾ ਸਮਾਨ ਹੈ ਉਹੀ ਤਾਂ ਸਿੱਟਣਾ ਹੈਗਾ ਮੰਮੀ ਸਿੱੜਦੀ ਥੋੜੀ ਹੈਗੀ ਕਿਸੇ ਪ੍ਰੋਗਰਾਮ ਤੇ ਵਿਆਹ ਸ਼ਾਦੀ ਚ ਲਾਇਆ ਨਾ ਬਿਆਸਾ ਦੀ ਰੋਜ਼ ਹੀ ਆਉਂਦੇ ਨੇ ਉਦੋਂ ਉਹਦੀ ਡੇਟ ਅੱਪ ਜੂ ਜਾਂ ਮੈਨੂੰ ਲੈ ਕੇ ਦੇ ਮੈਂ ਲਾਇਆ ਕਰੂੰਗੀ ਲੈ ਤਾਂ ਨਾ ਹੁਣ ਬੁੜੀ ਹੋ ਕੇ ਦੇ ਮੇਕਅੱਪ ਜ਼ਿਆਦਾ ਆ ਗਿਆ ਬੁੱਢੀ ਘੋੜੀ ਲਾਲ ਲਗਾਵਾਂ ਹੁਣ ਤੇਰੇ ਲਾਲ ਲਿਪਸਟਿਕਾਂ ਸੋਹਣੀਆਂ ਲੱਗਣੀਆਂ ਨਹੀਂ ਤੇਰੇ ਫੇਸ ਪਾਊਡਰ ਸੋਹਣੇ ਲੱਗੂਗਾ ਬਿੰਦੀਆਂ ਸੋਹਣੀਆਂ ਲੱਗਣੀਆਂ ਕਹਿੰਦੀ ਆ ਲਿਆ ਦੇ ਤੇਰੀ ਵਾਲੀ ਕਿੱਟ ਲੈ ਲਾ ਲੈ ਦੇਖੂੰਗੀ ਕਿੰਨੀ ਕੁ ਸੋਹਣੀ ਲੱਗेंगी ਫੇਰ ਕਿਹੜਾ ਤੂੰ ਜਵਾਨੀ ਆਜੂ ਤੇਰੇ ਤੇ ਚਿੱਟਾ ਛੱਟਾ ਹੋ ਰਿਹਾ ਹੁਣ ਇਹਦੇ ਲਾਲ ਲਿਪਸਟਿਕ ਸੋਹਣੀ ਲੱਗਦੀ ਤੇ ਨਹੀਂ ਸੰਕਰੇ ਹਾਲੋ ਮੰਮੀ ਜੀ ਦੇਖਣਾ ਸਹੀ ਖੋਰ ਤੂੰ ਮੈਂ ਮਰ ਜਾ ਆਵੇਂ ਜਿਵੇਂ ਪੰਨੀਆਂ ਨਹੀਂ ਦੇਖੀ ਲੈ ਲੈ ਜਮੀਨ ਲਾਈਆਂ ਹੈਗੀਆਂ ਜੀ ਦੱਸ ਤੂੰ ਇੰਨੇ ਨੇ ਮਹਗੀਆਂ ਲਿਓ ਨੀਆਂ ਲਾਤਾ ਲਿਆ ਕਰ ਆ ਲੋਕਾਂ ਦੀਆਂ ਵਧੀਆ ਸੋਹਣੀਆਂ ਬਣ ਕੇ ਰਹਿੰਦੀਆਂ ਨੇ ਸਾਰਾ ਦਿਨ ਲੈ ਅੱਧ ਦਿਨ ਹੀ ਹੈਗੀ ਜੇ ਤਾਂ ਇਹ ਖੋਲੇ ਡਾਬੇ ਫਿਰ ਤਾੜੀ ਚੱਲ ਤੂੰ ਆਇ ਕਰ ਤੂੰ ਤਾਂ ਕੰਮ ਕਰ ਲੈ ਮੈਂ ਦੇਖਦੀ ਆ ਜਾ ਕੇ ਮੈਂ ਲਾ ਕੇ ਦੇਖਦੀ ਆ ਕਿੰਨੀ ਕਿ ਸੋਹਣੀ ਲੱਗਦੀਆਂ ਮੈਂ ਦੇਖ ਰਹੀ ਆ ਕਿਸ ਹਰ ਕੁਛ ਹੈ ਪਾਊਡਰ ਪੈਗਾ ਥਾਲੇ ਨਹੀਂ ਹਨ ਇਹਨੀਆਂ ਨੋਵਾਰਾ ਸਾਲਾ ਰਖੀ ਆ ਨੀ ਗਿਆ ਲੈ ਮੈਂ ਤਾਂ ਜਦੋਂ ਪਹਿਲਾਂ ਉਦੋਂ ਇੰਨਾ ਇੰਨਾ ਲਾਉਂਦੀ ਹੁੰਦੀ ਸੀ ਲੋਕ ਮੇਰੀਆਂ ਤਰੀਫਾਂ ਕਰਦੇ ਸੀ ਬੀਨੀ ਸੋਣੀ ਲੱਗਦੀ ਐ ਇਹ ਕਿਤਾ ਨਹੀਂ ਕਿਉਂ ਨਿ ਸ਼ੌਂਕ ਹੈਗਾ ਕਿਸੇ ਚੀਜ਼ ਦਾ ਦੇਖੀ ਮੈਂ ਕਿੰਨੀ ਸੋਣੀ ਲੱਗੂ ਲਾ ਕੇ ਅਸੰਦੂਰ ਹੈ ਇਹ ਅਸੰਦੂਰ ਵੀ ਪਰੀ ਲੈਣੀ ਐ ਮੈਂ ਪਾਹੀ ਲਾ ਲੈਣੀ ਚਲੋ ਕੋਬਰੇ ਕਹੀ ਜੀ ਸ਼ੌਂਕ ਹੀ ਨਹੀਂ ਹੈਗਾ ਕਿਸੇ ਚੀਜ਼ ਦਾ ਮੂੰਹ ਹੱਥ ਜੱਤ ਧੋ ਕੇ ਨਾ ਰੋਟੀ ਰੱਟੀ ਖਾ ਕੇ ਆਰਾਮ ਕਰਦੇ ਆ 10 ਮਿੰਟ ਦੇਖੀਂ ਮੈਂ ਤਾਂ ਕਿੰਨੀ ਸੋਹਣੀ ਲੱਗਦੀ ਆ ਹਨਾ ਮੇਕਅੱਪ ਕਰਕੇ ਆ ਤਾਂ ਮੈਂ ਸ਼ਾਮਦਾਂ ਨਹੀਂ ਫੇਰ ਵੀ ਲਾ ਲੈਤੀ ਵੀਰਪਾਲ ਨੂੰ ਦਿਖਾਉਣੀ ਆ ਫਬਰਾ ਮੈਨੂੰ ਦੇਖ ਕੇ ਅਕਲ ਆਈ ਜਾਵੇ ਉਹਨੂੰ ਵੀਰ ਪਾੜਾ ਵੀਰ ਪਾੜਾ ਉਹ ਕੌਣ ਆਇਆ ਮੰਮੀ ਹੋਊਗੀ ਜੀ ਹੋਰ ਕੌਣ ਆਇਆ ਮੰਮੀ ਜੀ ਆ ਕੇ ਕੀ ਕੀਤਾਗਾ ਸਾਰਾ ਮੂੰਹ ਸੇ ਨਿੱਪੀ ਬੈਠੋ ਮੇਕਅਪ ਨਾਲ ਤੂੰ ਤਾਂ ਨਹੀਂ ਮੇਕਅਪ ਕਰਦੀ ਜੇ ਮੈਂ ਕਰ ਲਿਆ ਫਿਰ ਕੀ ਹੋ ਗਿਆ ਤੈਨੂੰ ਕੋਈ ਤਕਲੀਫ ਹੋ ਗਈ ਆ ਉਮਰਾ ਮਾਂ ਤੇਰੀ ਆ ਕੁਛ ਕਰਨ ਦੀ ਸ਼ੀਸ਼ੇ ਮੂੜੇ ਜਾ ਕੇ ਦੇਖ ਡੈਣ ਲੱਗਦੀਆਂ ਏਂਗੀ ਚਲਵੇਂ ਪਰੇ ਮੈਂ ਤਾਂ ਬਿਊਟੀ ਕুইਨ ਲੱਗਦੀ ਆਂਗੀ ਤੇਰੀ ਬਹੁਤ ਸੋਹਣੀ ਲੱਗਦੀ ਆ ਮੈਂ ਵੀਰਪਾਲਾ ਮੰਮੀ ਨੇ ਆ ਮੇਕਅਪ ਦਾ ਇਨਾ ਸਮਾਨ ਲਿਆ ਕਿੱਥੋਂ ਆ ਇਹਨੇ ਮੇਰੇ ਵਾਲੀ ਕਿੱਟ ਲਈ ਆ ਜੀ ਮੇਕਅਪ ਵਾਲੀ ਸਮਾਨ ਦੀ ਸਾਰਾ ਸਮਾਨ ਆ ਉਹਦੇ ਵਿੱਚ ਹਾਏ ਓਏ ਰੱਬਾ ਤੂੰ ਇਹ ਸਮਾਨ ਕਿਉਂ ਦਿੱਤਾ ਮੰਮੀ ਨੂੰ ਆ ਦੇਖ ਬੇਸਕਲ ਹੋਈ ਬੈਠੀ ਆ ਭੂਤਾਂ ਨੂੰ ਭੈੜੀ ਸਕਲ ਐ ਦੀ ਮੈਂ ਥੋੜੀ ਦਿੱਤਾ ਜੀ ਮੈਂ ਥੋ ੱੱਕੇ ਨਾਲ ਕਿੱਟ ਖੋਲੀ ਕਹਿੰਦੀ ਤੂੰ ਨਹੀਂ ਵਰਤਦੀ ਖਰਾਬ ਹੋ ਜਾਊਗਾ ਮੈਂ ਵਰਤ ਲਊਗੀ ਕਹਿੰਦੀ ਮੈਂ ਲਾ ਲਿਆ ਕਰੂੰਗੀ ਇੰਨੇ ਪੈਸੇ ਲੱਗੇ ਨੇਗੇ ਮੰਮੀ ਜਾ ਵੀਰਪਾਲ ਦਾ ਸਾਰਾ ਸਮਾਨ ਫੜਾ ਨਾਲੇ ਮੂੰਹ ਧੋਕਿਆ ਮੈਂ ਨਹੀਂ ਦਿੰਦੀ ਤੇ ਤੂੰ ਕੱਢਾਏਗਾ ਮੈਂ ਤਾਂ ਆਪ ਦੀ ਕਿਟ ਜੀ ਨਾਲ ਆਪਣੇ ਕਮਰੇ ਚ ਹੀ ਲੈ ਜਾਈਂਗੀ ਲੈ ਨਵੀਂ ਫੜਾ ਮੈਨੂੰ ਕਿੱਥੇ ਮੈਂ ਨਹੀਂ ਦਿੰਦੀ ਹੈਗੀ ਲੈ ਮੈਨੂੰ ਫੜਾ ਦੇ ਤੂੰ ਦਿੰਦੀ ਨਹੀਂ ਪਾਸ ਕੱਢੀ ਜਾਨੀ ਹੈਗੀ ਰਹਿਣ ਦੇ ਮੈਂ ਜਿੱਤ ਗਈ ਜਿੱਤ ਗਈ ਜਿੱਤ ਗਈ ਜਿੱਤ ਗਈ ਜਿੱਤ ਗਈ ਹੈ ਮੇਰ ਤੱਕ ਨਹੀਂ ਤੇ 6 ਵਜੇ ਉਹ ਕੂਣੀ ਦੇ 6 ਤਾਂ ਮੇਰੇ ਹੀ ਵੱਜੀ ਹਏ ਮਮੀ ਦੇ ਪਤਾ ਨਹੀਂ ਕੀ ਭੂਤ ਸਵਾਲ ਹੋ ਰਿਹਾਗਾ ਲਹੂ ਪੀ ਰਖ ਹੈ ਔਰ ਮੇਕਅਪ ਮੇਕਅਪ ਹੋਈ ਜਾਂਦੀ ਹੈਗੀ ਸਾਰ ਦਿਨ ਮੇਕਅਪ ਹੀ ਕਰੀ ਜਾਂਦੀ ਹੈ ਹੋਰ ਜਾ ਰਾ ਪੁਰਾਏ ਵੀ ਨਹੀਂ ਜਾਂਦਾ ਹਾਂ ਹਾਂ ਕੋਣੀ ਬਾਈ ਦੁਖੀ ਜਾਂਦੀ ਹੈ ਕੋਣੀ ਤਾਂ ਦੁਖੀ ਜਾਂਦੀ ਹੈ ਉਹਨੂੰ ਦੇਖ ਲੈ ਬਾਹਰ ਡਾਲਿਆ ਅੰਦਰ ਕੀ ਕਰਦੀ ਹੈ ਉਹ ਕੋਣੀ ਬਾਈ ਬੜਾ ਦਰਦ ਕਰੀਂਦੀ ਹੈ ਤੁਸੀਂ ਦੇਖ ਲਓ ਉਹ ਤੂੰ ਦੇਖ ਲੈ ਜਾ ਕੇ ਯਾਰ ਲਹੂ ਪੀ ਰੱਖਿਆਗਾ ਹੁਣ ਉਹਦੀ ਮੇਕਅਪ ਦੀ ਉਮਰ ਆ ਗਈ ਜਾਂ ਦੇਖ ਲੈ ਖੜੀ ਹੋ ਕੇ ਕਰਨਾ ਕੀ ਹੈਗਾ ਮੇਕਅਪ ਕਰਦੀ ਹੋਏ ਉਹ ਦੇਖ ਤਾਂ ਲੈ ਜਾ ਕੇ ਕੀ ਕਰਦੀ ਲੱਗੀ ਨਹੀਂ ਹੈ ਕਿ ਮੈਂ ਤਾਂ ਪਹਿਲਾਂ ਉਹਨੇ ਮਾਰਤੀ ਜਮਾ ਓਹੋ ਮੰਮੀ ਨਾ ਖੋਲਦੀ ਹੈ ਮੈਨੂੰ ਨਹੀਂ ਪਤਾ ਭਾਈ ਮੇਰੇ ਤਾਂ ਆਪਦੇ ਵਾਲਾ ਦਰਦ ਹੋਈ ਜਾਂਦਾਗਾ ਖੋਲਦੀ ਨਹੀਂ ਖੋਲਦੀ ਨਹੀਂਗੀ ਮੈਂ ਤਾਂ ਆਪਦੇ ਕੰਮ ਕਰਦੀ ਆ ਸਾਰੇ ਕੰਮ ਪੈ ਨੇ ਮੇਰੇ ਭਨਤੀ ਮੇਰੇ ਤਾਂ ਤੂੰ ਪੀ ਰੱਖਿਆ ਸਾਰੇ ਟੱਬਰ ਨੇ ਗੋ ਗਈ ਹਾਂ ਮੈਂ ਗੱਲ ਸੁਣ ਪੁੱਤ ਮੇਰੀ ਹਾਂ ਮੈਂ ਮੜਾਏ ਕੰਮ ਜਾਨੀ ਆ ਤੂੰ ਕਰੇ ਰਹੀਂ ਕੰਮ ਤਾਂ ਦੱਸ ਕੀ ਕੰਮ ਜਾਨੀ ਐ ਕੰਮ ਪੁੱਤ ਪਹਿਲਾਂ ਦੱਸ ਦੇਣੇ ਹੁੰਦੇ ਫਿਰ ਬਣਦਾ ਨਿਕਾ ਕੰਮ ਮੈਂ ਆ ਕੇ ਦੱਸੂਗੀ ਤੈਨੂੰ ਮੈਂ ਤਾਂ ਜੇ ਕਿਤੇ ਰਿਸ਼ਤੇਦਾਰੀ ਚ ਜਾਣਾ ਤਾਂ ਮੈਂ ਛੱਡਿਆਉਣਾ ਨਾ ਤੋ ਉਰੀ ਜਾਣਾ ਮੈਂ ਅੱਧੇ ਪੌਣੇ ਘੰਟੇ ਚ ਆ ਜੂਗੀ ਚੱਲ ਜਾ ਕੋਈ ਨਹੀਂ ਮੈਂ ਤਾਂ ਕਰੀ ਆ ਫਿਰ ਠੀਕ ਆ ਪੁੱਤ ਵੀਰੇ ਆ ਸੀ ਥੋੜਾ

ਬਾਬਾ ਜੀ ਮੈਂ ਤਾਂ ਬੜੀ ਦੁਖੀ ਆ ਜਿੱਤੇ ਗੋਡੇ ਜਮੀ ਜਵਾਬ ਦੇਗੀ ਤੂੰ ਸਤਾਪ ਹੀ ਜਾਣੋ ਜਾਣੇ ਬਾਬਾ ਜੀ ਕੰਮ ਨਹੀਂ ਹੁੰਦਾ ਸੁੱਖ ਨਾਲ ਮੇਰਾ ਮੁੰਡਾ ਵੀ ਗੱਭਰੂ ਆ ਬਸ ਬੀਬਾ ਅਗਲਾ ਦੁੱਖ ਬਾਬੇ ਆਪ ਦੱਸਣਗੇ ਘਰ ਚ ਜਵਾਨ ਪੁੱਤ ਹੈ ਤੇਰੇ ਰਿਸ਼ਤਾ ਨਹੀਂ ਹੁੰਦਾ ਸੱਚ ਹੈ ਨਾ ਇਹੀ ਦੁੱਖ ਹੈ ਤੇਰਾ ਸੱਤ ਵਾਚਣਾ ਬਾਬਾ ਜੀ ਗੱਲ ਜਮਾ ਸੱਚੀ ਆ ਮਾਦਾ ਜਿਹੜਾ ਕੁਝ ਤੁਸੀਂ ਕਿਹਾ ਬਾਬੇ ਆਪ ਹੀ ਜਾਣੀ ਜਾਣਨੇ ਜੋ ਕੁਝ ਕਹਿਣਗੇ ਸੱਚ ਕਹਿਣਗੇ ਸੱਚਾ ਬਾਬਾ ਜੀ ਕਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ ਮੇਰੇ ਦਿਲਦਿਆਂ ਦਾ ਤੁਸੀਂ ਜਾਣਦੇ ਹੋ ਲੈ ਬੀਬੀ ਤੇਰਾ ਵੀ ਹੱਲ ਕਰ ਦਿੰਨੇ ਆ ਆ ਲੈ ਜਵਾ ਦੀ ਚੁੰਡੀ ਲੈ ਜਾ ਆਪਦੇ ਘਰ ਤੋਂ ਨਹੀਂ ਬਾਹਰ ਕੇ ਖਾਲੀ ਧਾਂ ਚ ਰੱਖਾਂ ਈ ਤੇਰੀ ਬਹੁਤ ਵੱਡੀ ਦੁਸ਼ਮਣ ਹੈ ਤੇਰੇ ਕਾਕੇ ਦਾ ਸਾਖ ਨਹੀਂ ਹੋਣ ਦਿੰਦੀ ਸਾਰੇ ਹੱਲ ਹੋ ਜਾਣਗੇ ਆ ਮੁੰਡੇ ਨੂੰ ਮੈਡਮ ਦਾ ਰਿਸ਼ਤਾ ਕਰਾਇਆ ਬਾਹਰ ਜਾਣ ਨੂੰ ਫਿਰਦਾ ਸੀ ਅੰਗਰੇਜ਼ਾਂ ਦੇ ਫਰਸ ਸਾਫ ਕਰਨ ਨੂੰ ਫਿਰਦਾ ਸੀ ਇੱਥੇ ਹੀ ਰਿਸ਼ਤਾ ਕਰਾਤਾ ਰੰਗਲ ਮੰਗਲ ਹੋ ਰਿਹਾ ਹੈ ਬਾਬਾ ਜੀ ਕੋਈ ਨਹੀਂ ਮੇਰ ਤਾਂ ਦੁਸ਼ਮਣ ਨਾ ਮੇਰੇ ਮੁੰਡੇ ਰਕਸ਼ੇ ਨਾਲ ਬੈਰ ਆ ਬੀਬਾ ਲੋਕੀ ਮੂੰਹ ਦੇ ਮਿੱਠੇ ਤੇ ਦਿਲ ਦੇ ਕਾਲੇ ਹੁੰਦੇ ਨੇ ਜਿਹੜੀ ਤੇਰੀ ਦੁਸ਼ਮਣ ਹੈ ਸੱਜੇ ਪਾਸੇ ਘਰ ਹੈ ਗਮਾਣ ਚੁਈ ਹੈ ਤੇਰੇ ਤੂੰ ਤਾਂ ਬਹੁਤ ਪੋਲੀ ਆ ਬਾਬਾ ਜੀ ਸੱਜੇ ਪਾਸੇ ਸੱਜੇ ਪਾਸੇ ਸੈਂਟਰ ਦਾ ਘਰ ਆਗਾ ਤੱਕ ਲੈਣ ਹੀ ਦੇਖ ਲੈ ਮੇਰੇ ਪੁੱਤ ਦਾ ਰਿਸ਼ਤੇ ਨਹੀਂ ਹੋਣ ਦਿੰਦੀ ਕੀ ਲੈ ਬੀਬੀ ਕਰਦੀ ਏ ਤੇਰਾ ਹੱਲ ਦਿਖਾ ਦਈਏ ਦਿਨੇ ਤਾਰੇ ਤੇਰੀ ਦੁਸ਼ਮਣ ਨੂੰ ਰਿਸ਼ਤੇ ਦੀਆਂ ਲੈਣਾ ਲਾ ਦਾਂਗੇ ਬੀਬਾ ਤੂੰ ਤਾਂ ਉਲਝਦੀ ਫਿਰੇਂਗੀ ਵੀ ਕਿਹਦਾ ਰਿਸ਼ਤਾ ਲਵਾਵੇਂ ਨੌਕਰੀਆਂ ਵਾਲੀਆਂ ਕੀ ਕੰਮ ਵਾਲੀਆਂ ਕੀ ਬਾਧੂ ਆ ਜਾਣਗੀਆਂ ਬਸ ਮਾਤਾ ਤੂੰ ਬਾਬੇ ਦੇ ਭਰੋਸਾ ਰੱਖੀ ਬਸ ਬਾਬੇ ਬਹੁਤ ਪਹੁੰਚੇ ਹੋਏ ਨੇਗੇ ੜੇ ਕੰਮ ਸਾਰੇ ਘੜ ਦਿੰਦੇ ਨੇ ਇਹ ਬਾਬਾ ਜੀ ਕਦੋਂ ਮੇਰਾ ਮਾੜਾ ਕਰਦੀ ਆ ਆਪਾਂ ਕਿਉ ਢੱਲ ਕਰੀਏ ਖਰਚਾ ਆਊਗਾ ਬੀਬੀ ਅਸੀਂ ਵੀ ਭੰਡਾਰੇ ਕਰਾਉਣੇ ਹੁੰਦੇ ਆ वैसे बाबा गए नहीं 21000 रुपया गए नहीं 21000 रुपया लगूगा बीबा कोई ना बाबा जी ला का पापा जी शांत रही बीबा हुन तेनु चिंता करण दी कोई जोड़ नहीं ਬਾਬੇ ਆਪੀ ਸੰਭ ਲੈਣਗੇ ਤੇਰੇ ਪੁੱਤ ਨੂੰ ਲੈਣਾ ਆਲਾ ਦਾਂਗੇ ਬੋਲ ਭਖਤਾ ਚੀਂਟਪਾਕ ਧਮ ਧਮ ਬੋਲ ਭਖਤਾ ਚੀਂਟਪਾਕ ਧਮ ਧਮ ਚੀਂਟਪਾਕ ਧਮ ਧਮ ਚੀਂਟਪਾਕ ਧਮ ਧਮ ਚਿੰਦਰ ਦੇਖ ਲੈ ਟੁੱਟ ਪਈ ਮੇਰੀ ਮਾੜਾ ਕਰਦੀ ਆ ਦੇਖ ਲਾ ਜਵਾਨਾ ਕਿੰਨਾ ਮਾੜਾ ਆ ਗਿਆ ਹੁਣ ਆਪੀ ਬਾਬਾ ਕਲਾ ਮਾਰ ਦਰੂਗਾ ਦੇਖੀ ਸਹੀ ਹੁਣ ਕਿਵੇਂ ਭੱਜੀ ਫਿਰੂ ਸਿੰਦ YouTube ਤੋਂ ਕੱਢ ਕੇ ਦੇਖਦੀਆਂ ਵੀ ਕਿਵੇਂ ਕਰਦੀਆਂ ਨੇ ਮੇਕਅਪ ਬਹੁਤ ਆਉਂਦੀਆਂ ਨੇ ਇਹਦੀ ਤੇ ਦੇਖਾਂ ਹਾਂਜੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਕਰੀਮ ਦੇ ਵਿੱਚ ਸਿਰਮਾ ਐਡ ਕਰਕੇ ਲਗਾਉਣ ਨਾਲ ਅੱਛਾ ਉਹ ਲਾਉਣਾ ਪਹਿਲਾਂ ਮਾਈਕ ਕਰਕੇ ਗਲੋ ਹੌਲਾ ਜੁਗਾ ਫੇਸ ਤੇ ਸਾਰੀ ਸਕਿਨੇ ਤਾਂ ਢੀ ਚਮਕੂਗੀ ਬਹੁਤ ਸੋਹਣੀ ਮੈਂ ਪਾਊਡਰ ਲਾ ਲੈਂਦੀ ਸੀ ਜਿਆਦਾ ਵਧੀਆ ਚਮਕ ਆਉਂਦੀ ਆ ਵੀ ਜਿਵੇਂ ਨੇਚਰਲ ਹੀ ਗਲੋ ਹੁੰਦੀ ਆ ਫੇਸ ਤੇ ਵੀ ਕੋਈ ਆਪਾ ਹਨਾ ਮੇਕਅਪ ਨਹੀਂ ਕੀਤਾ ਐਵੇਂ ਲੱਗਦਾ ਹੁੰਦਾ ਬਹੁਤ ਨੇਚਰਲ ਇਹਨ ਪਿਸਟਕ ਮਾ ਮਗਰੂ ਲਾਉਂਦੀ ਆ ਮੈਂ ਪਹਿਲਾਂ ਹੀ ਲਾ ਲੈਣੀ ਆ ਹਾਂਜੀ ਇਸ ਤੋਂ ਬਾਅਦ ਆਪਾ ਇਹਨੇ ਬਿੰਦੀ ਵੀ ਮਗਰੂ ਲਾਈ ਆ ਮੈਂ ਲਾ ਦੇ ਤੂੰ ਵੀ ਲਗਾ ਸਕਦੇ ਓ ਬਟ ਮੈਂ ਹਾਈਲਾਈਟਰ ਮੰਮੀ ਕੀ ਕਰਦੇ ਓ ਇਹ ਤਾਂ ਨਾ ਮੈਂ ਜੂਟੂ ਉੱਪਰ ਤੋਂ ਕੱਢ ਕੇ ਦੇਖਿਆਗਾ ਕੀ ਦੇਖਿਆਗਾ ਇੰਨੇ ਸੋਹਣਾ ਮੇਕਅਪ ਕਰਦੀ ਐ ਪੰਜਾਬੀ ਚ ਦੱਸਦੀ ਐ ਸਾਰਿਆਂ ਨੂੰ ਸਮਝ ਆ ਗਈ ਮੈਨੂੰ ਮੰਮੀ ਤੇ ਦਦਨਾ ਸਾਦਨ ਮੇਕਅਪ ਦਾ ਪੁੱਤ ਸਾਰਾ ਹੋਇਆ ਸੀ ਨਾ ਹੋਰ ਕੋ ਕੰਮ ਨਹੀਂ ਆ ਖੇਤ ਕੰਮ ਕਰ ਲੱਗੇ ਸੀ ਕੋਈ ਨਾ ਕੋਈ ਫੋਨ ਉਹਦੀ ਆ ਜਾਂਦਾ ਹੈਗਾ ਤੁਸੀਂ ਕਿਵੇਂ ਸਾਂਝ ਚੜਾਈ ਆਉਣੇ ਹੋ ਕੀ ਗੱਲ ਐ ਉਹ ਫੋਨ ਆਇਆ ਸੀ ਭੁਆਈ ਦੀ ਸੱਸ ਮਰ ਗਈ ਤੂੰ ਤਿਆਰ ਹੋ ਜਾ ਉੱਥੇ ਜਾਣਾਗਾ ਮੈਂ ਤਾਂ ਤਿਆਰ ਹੀ ਐ ਮੇਰੇ ਤਾਂ ਸੁੱਤੀ ਛੂਟ ਪਾਇਆ ਵਧੀਆ ਚੁੰਨੀ ਚੰਨੀ ਨਾਲ ਦੀ ਲਈ ਹੋਈ ਮੈਂ ਤੈਹੀਂ ਚਲੀ ਜਾਉਂਗੀ ਤਿਆਰੀਆਂ ਬਸ ਮੈਂ ਤਾਂ ਚਲ ਤੂੰ ਦਾ ਤਿਆਰ ਆ ਮੰਮੀ ਨੂੰ ਕਹਦੇ ਉਹ ਤਿਆਰ ਹੋ ਜਾਣਗੇ ਕਹਦਾ ਨਹੀਂ ਮੰਮੀ ਤੂੰ ਅਈ ਦੀ ਸੱਸ ਮੁੱਕ ਗਈ ਆਪਾਂ ਨੇ ਉੱਥੇ ਜਾਣਾ ਤਿਆਰ ਹੋ ਜਾ ਸੂਟ ਤਾਂ ਮੇਰੇ ਵਧੀਆ ਪਾਇਆ ਮੈਂ ਮੜ ਜਾ ਮੇਕਅਪ ਕਰ ਮੰਮੀ ਜਾਣ ਦਾ ਮਾਰਗ ਤੇ ਆ ਇਹੇ ਥਾਂ ਤੇ ਜਾਂਦੇ ਮੇਕਅਪ ਕਰਦੇ ਹੁੰਦੇ ਆ ਮਾੜਾ ਮੋਟਾ ਸੋਚ ਲਿਆ ਕਰੋ ਸਿਆਣੇ ਬਣੇ ਹੋਗੇ ਮੰਮੀ ਇਹੇ ਜੇ ਥਾਂ ਤੇ ਜਾਂਦੇ ਮੇਕਅਪ ਕਰਦੇ ਹੁੰਦੇ ਨੇਗੇ ਨਹੀਂ ਸੁਰਖੀ ਤਾਂ ਮੈਂ ਨਹੀਂ ਲਾਉਂਦੀ ਮੜ ਜਾ ਫੋਸ ਪਾਊਡਰ ਜਾਂ ਤਾਂ ਲਾ ਲਾਂ ਮੰਮੀ ਫੋਸ ਨਹੀਂ ਫੇਸ ਪਾਊਡਰ ਹੁੰਦਾ ਹੈਗਾ ਚਲੋ ਖੜੇ ਹੋ ਚੱਲੀਏ ਜਾਣਾ ਵਗ ਚਲੋ ਯਾਰ ਨਹੀਂ ਮੈਂ ਕੱਲ ਹੀ ਵਗ ਜਾਣਾ ਹੈਗਾ ਮੈਂ ਤਾਂ ਭਾਈ ਦੇਖ ਮੇਕਅਪ ਤੋਂ ਬਿਨਾ ਜਾਂਦੀ ਨਹੀਂ ਹੈਗੀ ਉੱਥੇ ਲੋਕ ਕੀ ਕਹਿਣਗੇ ਮੈਂ ਤਾਂ ਕਦੇ ਕਿਸੇ ਰਿਸ਼ਤੇਦਾਰੀ ਚ ਮੇਕਅਪ ਤੋਂ ਬਿਨਾ ਗਈ ਨਹੀਂ ਲੈ ਮੰਮੀ ਇਹ ਕੀ ਗੱਲ ਹੋਈ ਵੀਰਪਾਲਾ ਮੰਮੀ ਨੂੰ ਮੇਕਅਪ ਹੀ ਕਰੀ ਜਾਣਦੇ ਚੱਲ ਆਪਾਂ ਚੱਲੀਏ ਯਾਰ ਆਪਾਂ ਜਾਇਆ ਆਉਣੇ ਆਂਗੇ ਦੇਖ ਤਾਂ ਵੱਡਾ ਆਇਆ ਜਾ ਫਿਰ ਆ ਜਾ ਵੀਰਪਾਲਾ ਆਪਾਂ ਚੱਲੀਏ ਬੋਲੀ ਜਾਣਦੇ ਇਹ ਬਾੜੇ ਦੁੱਖ ਦੇ ਸੁੱਖ ਦੇ ਜਾਣ ਵਾਲੇ ਹੋਗੇ ਬੌਲੀ ਬਣਾ ਰੱਖੀਆ ਮੈਂ ਇਹਨਾਂ ਨੂੰ ਵੀਰਪਾਲਾ ਓਰੇ ਮੇਰੀ ਗੱਲ ਸੁਣਿਆ ਯਾਰ ਕੀ ਹੈ ਜੀ ਪਰ ਮੰਮੀ ਦਾ ਕੁਝ ਨਾ ਉਸਦਾ ਆਪਾਂ ਨੂੰ ਕਰਨਾ ਪਊਗਾ ਉਹਦਾ ਜਮੇ ਨੂੰ ਜਲੂਸ ਕੱਢੀ ਜਾਂਦੀ ਹੈ ਆਪਣਾ ਮੇਰੀ ਕਿਹੜਾ ਉਹ ਗੱਲ ਸੁਣਦੀ ਹੈ ਜੀ ਮੇਰੀ ਨਹੀਂ ਮੰਨਦੀ ਮੁੰਦੀ ਉਹ ਫਿਰ ਹੋਰ ਹੁਣ ਆਪਾਂ ਕੀ ਕਰਾਂਗੇ ਕੁਝ ਤਾਂ ਕਰਾਂਗੇ ਉਹ ਕਿਸੇ ਬਾਹਰ ਜਾਣ ਜੋਗਰੀ ਨਹੀਂ ਹੈਗੀ ਉਹ ਤਾਂ ਨਵੀਆਂ ਵੈਂਆਂ ਵੰਗਣਾ ਮੇਕਅਪ ਕਰਕੇ ਤੁਰ ਪੈਂਦੀ ਹੈ ਉਹਨੂੰ ਆਪ ਨੂੰ ਚਾਹੀਦਾ ਜੀ ਐਨੀ ਉਮਰ ਹੋ ਰਹੀ ਹੈਗੀ ਸਿਰ ਤੇ ਚਿੱਟੇ ਵਾਲ ਹੋ ਰਹੇ ਨੇਗੇ ਤੂੰ ਐ ਕਰ ਯਾਰ ਮੰਮੀ ਦੀ ਨਾ ਮੇਕਅਪ ਵਾਲੀ ਕਿੱਟ ਲਿਆ ਚੱਕੇ ਨਾ ਨਾ ਬਾਬਾ ਗੁਰੂ ਮੈਂ ਨਹੀਂ ਲੈਂਦੀ ਮੰਮੀ ਦੀ ਕਿੱਟ ਚੱਕ ਕੇ ਮੰਮੀ ਮੈਨੂੰ ਜਾਨੋਂ ਮਾਰ ਦੂਗੀ ਚੱਲ ਤੂੰ ਐਂ ਕਰ ਯਾਰ ਜਾਂ ਦੇਖ ਕੇ ਆ ਮੰਮੀ ਕੀ ਕਰੀ ਜਾਂਦੀ ਹੈਗੀ ਚੱਲ ਮੈਂ ਦੇਖ ਆਉਣੀ ਆ ਪਰ ਮੈਂ ਕਿੱਟ-ਕੁੱਟ ਨਹੀਂ ਚੱਕ ਕੇ ਲੈਂਦੀ ਲਾ ਮੰਮੀ ਤੇ ਸੁੱਤੀ ਪਈ ਹੈ ਨਾ ਕਿੱਟ ਵੀ ਕੋਲੇ ਪਈ ਹੈਗੀ ਮੈਂ ਮੱਚਕੀ ਵੀ ਨਾ ਮੈਂ ਨਹੀਂ ਚੱਕਦੀ ਆਪ ਹੀ ਲੈ ਜਾਣਗੇ ਪਤਾ ਨਹੀਂ ਮੀਤੇ ਸਦੀਪੇ ਨੇ ਫਿਰ ਤੂੰ ਕੱਟ ਚੱਕ ਲੈ ਹੁੰਦੀ ਨਾ ਮੇਰੇ ਕਾਪੜੇ ਕੱਟੇ ਸਨਾਂ ਤੇ ਫਿਰ ਤੂੰ ਚੱਕ ਲੈ ਹੁੰਦੀ ਲੈ ਮੈਂ ਕਿਉਂ ਚੱਕਦੇ ਮੈਂ ਨਹੀਂ ਚੱਕ ਕੇ ਪਹਿਲਾਂ ਤੇ ਮੈਂ ਚੱਕਦੀ ਸੀ ਫਿਰ ਮੈਂ ਖਾ ਨਾ ਬਾਬਾ ਗੁਰੂ ਮੈਨੂੰ ਤਾਂ ਉਹ ਜਾਨੋ ਮਾਰ ਦੂਗੀ ਮੇਰੇ ਤਾਂ ਗੱਲ ਦਾ ਰਾਣੀ ਹਰ ਬਣ ਜੂ ਮੈਨੂੰ ਤਾਂ ਉਹੀ ਸਾਹ ਲੈਣ ਦਿੰਦੀ ਹੋ ਜੇ ਤੁਸੀਂ ਚੱਕ ਲੈ ਬੰਦਾ ਫਹਾ ਉਹਨੂੰ ਦੇਖਾਂ ਕਿੱਥੋਂ ਕਰੂਗੀ ਮੇਕਅੱਪ ਉਹ ਉਸ ਕੱਟ ਰੱਖਿਆ ਹੈਗਾ ਬਾਰ ਕਿਉਂ ਸਿੱਟਤੀ ਜਿੱਕੇ ਟ ਉਹ ਪਰੇ ਫਹਾ ਵੜਿਆ ਜੇ ਮੰਮੀ ਨੂੰ ਪਤਾ ਹੈ ਤਾਂ ਇਥੋਂ ਫੇਰ ਖੋਲ ਲੈਂਦੀ ਉਹ ਫੇਰ ਉਹੀ ਜਲੂਸ ਕੱਢੀ ਜਾਂਦੀ ਲਾਈ ਜਾਂਦੀ ਮੇਕਅਪ ਪਰੇ ਆਪੇ ਚੱਕ ਲੂਗਾ ਕੋਈ ਨੇ ਬੜਿਆ ਕੰਮ ਆ ਮੰਮੀ ਤਾਂ ਹੁਣ ਵੀ ਮੈਨੂੰ ਕਹੂਗੀ ਵੀ ਮੇਕਅਪ ਵਾਲੀ ਕਿੱਟ ਤੈਹੀਂ ਚੱਕੀ ਐ ਤੂੰ ਬੋਲੀ ਨਾ ਆਪੀ ਬੋਲ ਕੇ ਹਟ ਜੂਗੀ ਮੰਮੀ ਚੱਲ ਯਾਰ ਗਰਮੀ ਵਾਲੀ ਆਪਾਂ ਚੱਲੀਏ ਚੱਲ ਬੂਵੇ ਮੈਂ ਮਰ ਜਾ ਕਿੰਨੇ ਟੂਣਾ ਕਰਤਾ ਮੇਕਅਪ ਦਾ ਸਮਾਨ ਪਿਆਗਾ ਲੈ ਪਤਨੀ ਨਹੀਂ ਤਈਆ ਤਾਂ ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੋ ਰਿਹਾ। ਬੇਗੋਗੀ ਬੇਗੋਗੀ ਕੀ ਹੋ ਗਿਆ ਮੰਮੀ? ਆਹ ਪਤਾ ਨਹੀਂ ਕਿਦਾ ਬੇੜਾ ਵਹਿ ਗਿਆ। ਦੇਖ ਤੂੰ ਨਾ ਕਰ ਗਿਆ। ਪਤਾ ਨਹੀਂ ਕਿਹੜੇ ਨੰਦ ਦੰਦੇ ਨੇਗੇ। ਸਾਹਮਣੇ ਮੱਥੇ ਦੇ ਦੇਣਾ ਰੁਪਈਆ ਫੜਾ ਦੇਣਾ ਆਪਾਂ ਨੂੰ। ਸੱਪ ਲੜ ਮੰਮੀ ਕੀ ਨਹੀਂ ਕਰਤਾ ਇਹ? ਪਤਾ ਨਹੀਂ ਪੁੱਤੋ ਮੈਨੂੰ ਤਾਂ ਪਤਨੀ ਨਹੀਂ ਲੱਗਿਆਗਾ ਮੈਨੂੰ ਤਾਂ ਸੰਪਰਨ ਆਈ ਸੀ। ਪਤਾ ਨਹੀਂ ਕਿਹੜੀ ਹਰਾਮਣ ਕਰਕੇ ਵਗ ਗਈ। ਆਂਡ ਕਮਾਂਡੀ ਕਰਦਾਗਾ ਹੋਰ ਕਿਹ ਬਾਹਰੋਂ ਆ ਕੇ ਤੀਜਾ ਬੰਦਾ ਕਰਦਾਗਾ। ਇਹਦੀ ਸਿੰਦਰ ਨੇ ਵੇੜਾ ਬੈਠਿਆ ਹੋਊਗਾ। ਇਹ ਸਿੰਦਰ ਐ ਬਾਹਰ ਨਿਕਲ ਲਿਆ ਇੱਧਰ। ਕੌਣ ਬਾਹਰ ਟੀਕਾ ਹੀ ਮਾਰੀ ਜਾਂਦਾ ਵੀਰਪਾਲਾ ਮੰਮੀ ਆ ਬਾਹਰ ਦੇਖੋ ਯਾਰ ਕੌਣ ਆਲਾ ਪਈ ਜਾਂਦਾਗਾ ਆਇਓ ਕਿਉਂ ਚਾਚੀ ਕਿਉਂ ਟੀਕਾ ਮਾਰੀ ਨਹੀਂ ਐ ਕੀ ਹੋ ਗਿਆ ਮੈਂ ਇਥੋਂ ਕਿਉਂ ਪੁੱਛ ਰਾਂਗਾ ਆਪਦੀ ਮਾਂ ਨੂੰ ਪੁੱਛ ਲੈ ਮੈਂ ਕੀ ਕਰਤਾ ਕੋਈ ਤੂੰ ਉੱਚੀ ਉੱਚੀ ਗੱਲਾਂ ਕੱਢੀ ਜਾਂਦੀ ਐ ਨਹੀਂ ਪਾਲੀਏ ਚਲਾਕ ਨੇ ਨਾਲੇ ਤਾਂ ਹੁਣ ਭੋਲੀ ਬਣਦੀਆਂ ਨਾਲੇ ਕਿੰਨੀਆਂ ਚਲਾਕੀਆਂ ਖੇੜਦੀਆਂ ਦੇਖਾ ਕਮੇ ਕਰਦੀ ਆ ਕਮੇ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾਗਾ ਨਹੀਂ ਤੂੰ ਗੱਲ ਤਾਂ ਦੱਸ ਕੀ ਗੋਲ ਮੋੜ ਜਿਹਾ ਕਰਦੀ ਐ ਨਹੀਂ ਟੂਨੇ ਕਰਦੀ ਐ ਤਵੇਂ ਤੈਨੂੰ ਐ ਲੱਗਦਾ ਵੀ ਕਿ ਮੈਂ ਕੁਛ ਪਤੀ ਨਹੀਂਗਾ ਮੇਰੇ ਬਾਅਦ ਚ ਟੂਨੇ ਕਰਦੀ ਆ ਹੈ ਟੂਨਾ ਨਹੀਂ ਮੈਂ ਕੀ ਕਰਨਾ ਟੂਨਾ ਕਰਕੇ ਨਹੀਂ ਆਪਦੀ ਤੇਨੂੰ ਨਾਲ ਤੇਰੀ ਬਣਦੀ ਨਹੀਂਗੀ ਉਹ ਤਾਂ ਸਾਰਾ ਦਿਨ ਚਾਮੜਾ ਪੱਟੀ ਜੰਨੀ ਆ ਆ ਮੱਜੇ ਚ ਪਈ ਰਹਿਨੀ ਆ ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੋਣ ਦਿੰਦੀ ਨਹੀਂ ਬੂਵੇਂ ਮਰ ਜਾ ਕਿੰਨੀ ਪਕਾਈ ਮਾਰਦੀ ਐ ਮੇਰੇ ਕੰਨੀ ਤੇ ਇੱਕ ਛੜ ਦੋ ਕਰ ਲੈ ਆ ਉਹਦੇ ਪੁੱਤ ਦੇ ਵਿਆਹ ਇਹ ਤੈਨੂੰ ਵੀ ਪਤਾ ਲੱਗੇ ਵੀ ਨੂਹ ਹਨਾ ਕਿਵੇਂ ਕੱਟੀਦਾ ਕਾਚੀ ਤੇਰੇ ਕੋਲੇ ਕੀ ਸਬੂਤ ਐ ਵੀ ਮੇਰੀ ਮਾਂ ਨੇ ਟੂਨਾ ਕੀਤਾਗਾ ਆ ਦੇਖ ਵੇ ਮੇਕਅਪ ਪਾਈ ਕਿੱਤਾਂ ਤੇਰੀ ਬਹੁਬੋੜਾ ਦੇਖੀ ਸੀ ਮੈਂ ਇਹ ਕਿੱਟ ਦਾ ਸਾੜੀ ਐ ਪਰ ਦੇਖ ਲੈ ਸਿੰਦਰੇ ਤੇਰਾ ਪੁੱਤ ਵੀ ਮੰਨ ਗਿਆ ਹੁਣ ਤੂੰ ਵੀ ਮੰਨ ਜਾ ਚਾਚੀ ਇਹ ਅਸੀਂ ਟੂਣਾ ਨਹੀਂ ਕੀਤਾ ਇਹ ਤਾਂ ਮੁੰਡਿਆ ਬੁੜੀਆਂ ਦੀਆਂ ਗੱਲਾਂ ਵਿੱਚ ਨਾ ਬੋਲ ਇਹ ਤਾਂ ਚਾਚੀ ਕੋਈ ਤੁਹਾਨੂੰ ਗਲਤ ਫਹਮੀ ਹੋਈ ਐ ਵੀਰਪਾਲ ਮੈਂ ਨਿਆਣੀ ਨਹੀਂ ਮੈਂ ਵੀ ਦੁਨੀਆ ਦੇਖੀ ਆ ਆ ਚਿੱਟੇ ਉਹੀ ਨਹੀਂ ਆਈ ਤੇ ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਟੂਨੇ ਵਾਲੀ ਕਹਿਣ ਦੀ ਆ ਜਾ ਨਹੀਂ ਤੈਨੂੰ ਕੰਟਾ ਹੋਗਾ ਬੋਲਦੀ ਨੂੰ ਤੇ ਕੰਟਾ ਹੋ ਤਾਂ ਤੜਕੇ ਦੀ ਲੱਗੀ ਆਗੀ ਆਇਆ ਕਰੇ ਜਨਮਸਕਾਰ ਹੈਗਾ ਸਾਡੇ ਬਾਤ ਚ ਟੂਨੇ ਕਰਦੀ ਆ ਹਜੇ ਟੌਣ ਲੌਂਦੀ ਆ ਤੁਹਾਨੂੰ ਕਰੇ ਮੈਂ ਤਵਰੀ ਸੁਣਿਆ ਤੀਗਾ ਕਿੰਨੇ ਇੱਕ ਬਾਬਾ ਹੈਗਾ ਪਾਲੀਆਂ ਕਰਨੀਆਂ ਵਾਲਾ ਉਹ ਸਭ ਕੁਝ ਕਰਦਾ ਹੈ ਉਹ ਮੈਂ ਉਹਦੇ ਕੋਲ ਜਾ ਕੇ ਨੇ ਹੁਣ ਸੱਚੀ ਟੂਣਾ ਕਰਾਉਂਗੀ ਇਹਨੂੰ ਦਿਖਾਉਂ ਤਾਰੇ ਮੇਰੇ ਤੇ ਲੌਂਦੀ ਆ ਇਲਜ਼ਾਮ ਮੈਂ ਬਲਜੀਤ ਨੂੰ ਨਾ ਸੱਚੀ ਨਹੀਂ ਛੱਡਦੀ ਹੈਗੀ ਜਿਹੜੇ ਤੇ ਮੇਰੇ ਤੇ ਇਹ ਝੂਠੇ ਇਲਜ਼ਾਮ ਜਿ ਲਾਉਂਦੀ ਹੈ ਨਾ ਤੇ ਤਾਰਤੀ ਵੀਰ ਪਾਣੀ ਨਾ ਪਤਾ ਲੱਗ ਜੀ ਬਾਕੀ ਤਾਂ ਸ਼ੀਤ ਹੈ ਆਓ ਮਾਤਾ ਜੀ ਆਓ ਵੇ ਮੈਨੂੰ ਮਾਤਾ ਨਹੀਂ ਕਹਿਣਾ ਮੈਨੂੰ ਭੈਣ ਜੀ ਕਹੋ ਮੈਂ ਐਡੀ ਬੁਢੀ ਨਹੀਂ ਹੋਈ ਹੈਗੀ ਅਜੇ ਤੁਸੀਂ ਕਹੋ ਤਾਂ ਸ਼੍ਰੀ ਦੇਵੀ ਕਹਿ ਦਿੰਦੇ ਆ ਜੀ ਹੈਗੀ ਤਾਂ ਮੈਂ ਸ਼੍ਰੀ ਦੇਵੀ ਵਰਗੀ ਹਈ ਆ ਪਰ ਘਰ ਦੀ ਕਵੀਨ ਦਾ ਇੰਨੇ ਰੋਲ ਕੇ ਰੱਖਤੀ ਮੈਂ ਤਾਂ ਨਾ ਘਰੇ ਬਾਈ ਦੁਖੀ ਆ ਅੱਛਾ ਦੱਸ ਬਾਈ ਕਿਵੇਂ ਦੁਖੀ ਆ ਤੂੰ ਬਾਬਾ ਸਾਡੇ ਨੇ ਗਵਾਂਢਣਾ ਬਲਜੀਤ ਤੂੰ ਨਾ ਤਾਂ ਕਿਸੇ ਨੇ ਹੋਰ ਕਰਿਆ ਮੇਰੇ ਤੇ ਉਹੀ ਝੂਠਾ ਝਾਮ ਲਾਤਾ ਉਹਨੇ ਐ ਜਾ ਬੀਬਾ ਦੱਸ ਫਿਰ ਕੀ ਹੱਲ ਕਰਦੀ ਏ ਹੁਣ ਨਾ ਤਾਂ بابا ਮੇਰਾ ਲਾਤਾ ਉਹਨੇ ਪੀਟੂਣਾ ਕਰਕੇ ਗਿਆ ਹੁਣ ਮੈਂ ਸੱਚੂ ਹੀ ਟੂਣਾ ਕਰਨਾ ਚਾਹੁੰਦੀ ਆ بابا ਕੋਈ ਇਹੋ ਜਿਹਾ ਮੰਤਰ ਪੜ ਉਹ ਤਾਂ ਕੋਈ ਕੰਮ ਨਾ ਬਣੇ 5000 ਰੁਪਇਆ ਲੱਗੂ ਬੀਬਾ ਕੰਮ ਤੇਰਾ ਕਰਦਾਂਗੇ ਟੂਣਾ ਐਸਾ ਕਰੂੰ ਤਸੱਲੀਆਂ ਹੋ ਜਾਣੀਆਂ ਉਹਦੀਆਂ 5000 ਰੁਪਇਆ ਲੱਗਣਾ ਤੌਰ ਭੇਜਣੀ ਅੰਦਰਗਾਹ ਗੱਲ ਤੇਰੀ ਬਾਬਾ ਮੁੰਡਾ ਬਿਉਨ ਨੂੰ ਫਿਰਦੀ ਐ ਮੇਰੀ ਤਾਂ ਇੱਕੋ ਹੀ ਫਰਿਆਦ ਐ ਉਹਦੇ ਮੁੰਡੇ ਵੀ ਰਿਸ਼ਤਾ ਨਾ ਹੋਵੇ ਲੈ ਬੀਬਾ ਹੱਲ ਤੇਰਾ ਕਰ ਦਿੰਨੇ ਆ ਲੈ ਬੀਬਾ ਹੱਲ ਤੇਰਾ ਹੋ ਜੂਆ ਸੱਤ ਰੋੜੀਆਂ ਲੈ ਜਾ ਉਹਨਾਂ ਦੇ ਘਰੇ ਪਹੁੰਚਦੀਆਂ ਕਰਦੀ ਕਿਵੇਂ ਮਰਜੀ ਸਿੱਟੀ ਲੈਓ ਮਾਤਾ ਪਿਤਾ ਹਾਏ ਬੂ ਮੈਂ ਮਰਚਾਂ ਇਹ ਤਾਂ ਬਾਬਾ ਮਰਨ ਚੁੱਕਾ ਮੇਰੇ ਟਟੂਣਾ ਕਰੀ ਜਾਂਦਾ ਤਮੈ ਗੋਗੀ ਨੂੰ ਫੋਨ ਕਰਾਂ ਵੀ ਤੇਰੀ ਚਾਚੀ ਤੇ ਨਾ ਆਪਣੇ ਟਟੂਣਾ ਕਰੀ ਜਾਂਦੀ ਐ ਹਲੋ ਹਾਂ ਹੋ ਗਈ ਪੁੱਤ ਦੇਖੀ ਆਪਣੇ ਤੇਤੇ ਤੇ ਚਾਚੀ ਆਪਣੇ ਤੇ ਟੂਣਾ ਕਰਾਈ ਜਾਂਦੀ ਆ ਹਾਂ ਇੱਥੇ ਆ ਬੋਰਥ ਲਿਆ ਆ ਰਿਹਾ ਜਿਹੜਾ ਪਪਾ ਉਹਦੇ ਕੋਲੇ ਬੈਠੀ ਆ ਹਾਂ ਛੇਤੀ ਲੈ ਕੇ ਆਇਆ ਨਾਲੇ ਉਹਦੇ ਮੁੰਡੇ ਨੂੰ ਚੜਾਇਆ ਦਿਖਾਵਾਂਗੇ ਆਪਾਂ ਠੀਕ ਆ ਛੇਤੀ ਆਈਂ ਚੰਗਾ ਕੰਮ ਪੂਰਾ ਵਧੀਆ ਕਰਕੇ ਦਿੱਤਾ ਮਾਤਾ ਲੈ ਬਾਬਾ 5000 ਗਣ ਲੈ ਬੋਲ ਭਗਤਾ ਚੀਂਟ ਪਾਕ डम डम ਚੀਂਟ ਪਾਕ डम डम ਚੀਂਟ ਪਾਕ डम डम ਲੈ ਮਾਤਾ ਹੱਲ ਹੋ ਜੂ ਤੇਰਾ ਕਰੇ ਪਹੁੰਚ ਉਤਾਰ ਉਤਾਰ ਆਈ ਮੇਰੇ ਨਾਲ ਚੱਲ ਯਾਰ ਗੋਗੀ ਕੀ ਗੱਲ ਹੋ ਗਈ ਉਹ ਵੀਰਪਾਲ ਤੈਨੂੰ ਆ ਕੇ ਦੱਸਦੇ ਆਂ ਅਸੀਂ ਆ ਜਾ ਮੜਾ ਜੇ ਛੇਤੀ ਚੱਲ हां की गल ओ भूबण्याओ की मुखाल बनाया तूसी हां माता तू की करਦੀ ਇਥੇ ਨਾ ਭੂਬਣਿਆ ਕੋਲੇ 보ਗੀ ਆਪਣੇ ਵੀ ਪੈਸੇ ਕਢਾ 2100 ਰੁਪਇਆ ਮੈਨੂੰ ਵੀ ਚੂਨਾ ਲਾ ਗਿਆ ਤਾਂ ਆ ਓ ਥੱਲੇ ਓਏ ਭਸਮ ਕਰ ਦੇਣਾ ਹੀ ਮੈਂ ਇਧਰ ਦੇ ਪੈਸੇ ਤੂੰ ਮਤਾ ਤੂੰ ਇਹਨਾਂ ਦੇ ਠੱਗਾਂ ਦੇ ਡਿੱਕੇ ਕਿਧਰੋਂ ਚੜ ਗਈ ਓ ਤੂੰ ਏ ਕਿਸੇ ਚੰਗੇ ਘਰ ਦਾ ਧੀ ਪੁੱਤ ਲੱਗਦਾਗਾ ਇਹਨਾਂ ਮੰਗਰ ਫਿਰਦਾ ਹੈ ਭਸਮ ਕਰ ਦੇਣਾ ਹੀ ਮੈਂ ਸ਼ਰਾਬ ਮੈਨੂੰ ਖਾ ਜਾਨੂ ਕਰਾਂਗੇ ਹੱਲ ਸੋਟਾ ਸਾਲੇ ਬੂਬਨੇ ਆਪਣੇ ਪਿੰਡੋਂ ਦੇ ਕਦੇ ਵੀ ਹਾਂ ਇਹਨਾਂ ਦਾ ਚੰਗਾ ਹੋ ਗਿਆ ਕੰਮ ਆਪਾ ਪਹਿਲਾਂ ਚਿੱਟਾ ਬਰਨਾ ਵੀ ਡਿੱਗ ਗਿਆ ਉੱਥੀ ਓਮ ਗੱਡ ਪਰਨੇਆਂ ਦੀ ਪਈ ਹੈ ਤੈਨੂੰ ਸਾਰੇ ਪੈਸੇ ਉੱਥੀ ਰਹਿ ਗਏ ਪੈਸੇ ਖੋ ਕੇ ਲੈ ਗਏ ਜੇਬ ਤੋਂ ਕੱਢ ਕੇ ਲੈ ਵੀ ਪਹਿਲੀ ਉਤਰ ਲਈ ਜੇਬ ਵਿੱਚ ਪਾ ਰੱਖ ਕੇ ਦੀਗੇ ਤੂੰ ਆਹ ਐਡਾ ਸਰੀਰ ਬਣਾਇਆ ਕੰਮ ਨਹੀਂ ਲੈਣਾ ਉਹਦੇ ਮੰਗਰ ਪੈ ਜਾਂਦਾ ਨਾ ਮੰਗਰ ਪੈ ਜਾਂਦਾ ਡਾਂਗ ਚੱਕੀ ਫਿਰਦਾ ਸੀ ਉਹ ਕੁੱਟ ਪਵਾਤੀ ਸੀਗੀ ਨਾਲੇ ਚੱਪਲ ਮਾਰੀ ਢੂਈ ਚ ਤੂੰ ਮੰਮੀ ਇਥੇ ਕਰਨ ਆਈ ਸੀਗੀ ਪੁੱਤ ਇਹ ਤਾਂ ਸਾਡੇ ਤੇ ਟੂਣਾ ਕਰਾਉਣ ਆਈ ਸੀ ਮੰਮੀ ਤੂੰ ਫੇਰੇ 2100 ਰੁਪਏ ਕਿਉਂ ਦਿੱਤਾ ਪੁੱਤ ਤੇਰਾ ਰਿਸ਼ਤਾ ਨਾ ਸਰੇਂ ਚੜਦਾ ਸੀ ਮਾਤਾ ਤਾਂ ਤਾਲ ਲੈ ਕੇ ਫਰਦੀ ਫਰਦੀ ਸੀ ਮੰਮੀ ਐਨੇ ਥੋੜੀ ਸਾ ਕਰਾਉਣਾ ਸੀ ਜਿੱਤੇ ਹੋਣਾ ਹੋਇਆ ਆਪੀ ਹੋ ਜੂ ਇਹ ਤਾਂ ਮੰਮੀ ਠੱਗ ਹੁੰਦੇ ਆ ਤੁਸੀਂ ਇੱਥੇ ਹੀ ਕਰਨ ਆਈਆਂ ਸੀਗੀਆਂ ਗੋਗੀ ਉਹ ਟੂਣਾ ਨਹੀਂ ਸੀਗਾ ਉਹ ਤਾਂ ਬੀਰਪਾਲ ਦਾ ਸੁਰਖੀ ਪਾਊਡਰ ਸੀਗਾ ਮੇਰੀ ਮੰਮੀ ਉਹ ਲਿਪੀ ਜਾਂਦੀ ਰਹਿੰਦੀ ਸੀ ਮੈਂ ਅੱਕੇ ਨੇ ਬਾਹਰ ਚਲਾ ਕੇ ਮਾਰਿਆ ਸੀ ਯਾਰ ਫਿਰ ਆਪਾਂ ਨੂੰ ਤਾਂ ਉਹੀ ਲੜਾਤਾ ਸੀ ਕਿ ਨਾ ਟੂਨੇ ਨੇ ਇਹ ਤਾਂ ਹੈ ਆਪਾਂ ਉਹੀ ਲੜੀਗੇ ਹੋਰ ਉਹੀ ਲੜੀਗੇ ਆਪਾਂ